ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜਿਵੇਂ ਨਾ DPC ਪੰਜਾਬੀ ਤੇ ਪੱਤਰਕਾਰ ਦਲਵੀਰ ਤਰਖਾ ਦੀ ਮੁਕੇਰੀਆਂ ਤੋਂ ਇਹ ਰਿਪੋਰਟ। ਇਹ ਜੋ ਖਬਰ ਪ੍ਰਾਪਤ ਹੋਈ ਹੈ, ਇਹ ਹੋਈ ਹੈ ਜੀ ਤਲਵਾੜਾ ਤੋਂ। ਤਲਵਾੜਾ ਦੇ ਐਸਐਚਓ ਤੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਹਰਜਿੰਦਰ ਸਿੰਘ ਹੈਪੀ, ਜੋ ਕਿ ਸ਼ਿਵ ਸੈਨਾ ਦੇ ਪ੍ਰਧਾਨ ਨੇ। ਉਹਨਾਂ ਨੇ ਕਿਹਾ ਕਿ ਜਦੋਂ ਕਿਸੇ ਮਸਲੇ ਦੇ ਵਿੱਚ SHO Talwara ਨੂੰ ਫੋਨ ਕੀਤਾ ਗਿਆ ਤਾਂ ਉਹਨਾਂ ਨੇ ਅੱਗੋਂ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਤੇ ਮੈਨੂੰ ਬਹੁਤ ਜ਼ਿਆਦਾ ਜਿਹੜੀਆਂ ਨੇ ਗਾਲਾਂ ਦਿੱਤੀਆਂ ਗਈਆਂ ਨੇ। ਇਸੇ ਉਪਲਕਸ਼ ਦੇ ਵਿੱਚ ਬੰਟੀ ਜੋਗੀ ਦੇ ਨਾਲ ਹਰਜਿੰਦਰ ਸਿੰਘ ਹੈਪੀ ਡੀਐਸਪੀ ਆਫਿਸ ਦੇ ਵਿੱਚ ਮੰਗ ਪੱਤਰ ਲੈ ਕੇ ਪਹੁੰਚਦੇ ਨੇ ਤੇ ਮੰਗ ਪੱਤਰ ਦਿੰਦੇ ਨੇ ਕਿ SHO Talwara ਦੀ ਜਾਂ ਤਾਂ ਬਦਲੀ ਕੀਤੀ ਜਾਵੇ ਜਾਂ ਉਹਨਾਂ ਨੂੰ ਕਿਹਾ ਜਾਵੇ ਕਿ ਸ਼ਿਵ ਸੈਨਾ ਹੈਪੀ ਕੋਲੋਂ ਜਿਹੜੀ ਇਹ ਮਾਫੀ ਮੰਗ ਲਈ ਜਾਵੇ ਲਿਖਤੀ ਰੂਪ ਦੇ ਵਿੱਚ, ਤਾਂ ਅਸੀਂ ਇਸ ਮਸਲੇ ਨੂੰ ਛੱਡ ਦਿਆਂਗੇ। ਜੇਕਰ ਉਹ ਇਸ ਤਰ੍ਹਾਂ ਨਹੀਂ ਕਰਦੇ ਤਾਂ ਫਿਰ ਅਸੀਂ ਧਰਨਾ ਵੀ ਲਗਾ ਸਕਦੇ ਹਾਂ। ਤੁਸੀਂ ਦੇਖਦੇ ਪਏ ਮੈਂ DPC ਪੰਜਾਬੀ ਤੇ ਦਲਵੀਰ ਚਰਖਾ ਦੀ ਮੁਕੇਰੀਆਂ ਤੋਂ ਇਹ ਰਿਪੋਰਟ।
ਜੈ ਸ਼੍ਰੀ ਰਾਮ, ਜੈ ਮਹਾਕਾਲ। ਅ, ਜਿੱਦਾਂ ਕਿ ਤੁਹਾਨੂੰ ਪਤਾ ਕਿ ਬੀਤੇ ਕੁਝ ਦਿਨ ਪਹਿਲਾਂ ਸਾਡੇ ਜਿਹੜੇ ਸ਼ਿਵ ਸੈਨਾ ਦੇ ਪ੍ਰਧਾਨ ਹੈ ਹਰਜਿੰਦਰਪਾਲ ਹੈਪੀ ਜੀ, ਇਹ ਪੰਜਾਬ ਦੇ ਪ੍ਰਭਾਰੀ ਹੈ ਯੂਥ ਦੇ, ਇਹਨਾਂ ਦੇ ਨਾਲ SHO Talwara ਨੇ ਗਲਤ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਸੀ। ਉਹਦੇ ਸੰਬੰਧ ਵਿੱਚ ਅਸੀਂ ਅੱਜ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹਦੇ ਵਿੱਚ ਅਸੀਂ ਚਾਰ ਦਿਨ ਦਾ ਸਮੇਂ ਮੰਗਿਆ ਕਿ ਜਾਂ ਤੇ ਐਸਐਚਓ ਸਾਹਿਬ ਨੂੰ ਉੱਥੋਂ ਬਦਲਿਆ ਜਾਵੇ ਤੇ ਜਾਂ ਉਹ ਰਿਟਨ ਦੇ ਵਿੱਚ ਜਿਹੜਾ ਮਾਫੀਨਾਮਾ ਉਹ ਦੇਣ। ਅਗਰ ਇਹ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਚਾਰ ਦਿਨ ਬਾਅਦ ਅਸੀਂ ਜਿਹੜਾ ਨੈਸ਼ਨਲ ਹਾਈਵੇ ਆ ਉਹ ਮਜਬੂਰੀ ਦੇ ਵਿੱਚ ਜਾਮ ਕਰਾਂਗੇ ਤੇ ਨਾਲ ਰੱਖਾਂਗੇ ਭੁੱਖ ਹੜਤਾਲ ਉਦੋਂ ਤੱਕ ਜਦੋਂ ਤੱਕ ਉਹ ਸਸਪੈਂਡ ਨਹੀਂ ਹੁੰਦਾ। ਜੈ ਸ਼੍ਰੀ ਰਾਮ।